ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਮੱਕੀ ਦੇ rate ਦੀ ਤੇ ਨਾਲ ਗੱਲ ਕਰਾਂਗੇ ਝਾੜ ਹੁਣ ਇਸ ਟਾਈਮ ਕਿੰਨਾ ਕੁ ਨਿਕਲ ਰਿਹਾ। ਸੋ ਪੂਰੀ ਗੱਲਬਾਤ ਅੱਗੇ ਆਪਾਂ ਇਸ ਵੀਡੀਓ 'ਚ ਕਰਾਂਗੇ। ਸੋ ਹੁਣ ਜਿਹੜੇ ਵੀ ਕਿਸਾਨ ਨੂੰ ਪੁੱਛ ਲਈਏ ਜਿਨ੍ਹਾਂ ਨੇ ਮੱਕੀ ਬੀਜੀ ਆ ਵੀ ਮੱਕੀ ਜਿਹੜੀ ਆ ਉਹ ਅਗਲੇ ਸਾਲ ਲਾਉਣੀ ਆ, ਤੇ ਜਦੋਂ ਪੈਲੀ 'ਚ ਮੱਕੀ ਵੱਢ ਰਹੇ ਹੁੰਦੇ ਆ, ਕੱਢਣ ਡਏ ਹੁੰਦੇ ਆ, ਉਦੋਂ ਕਹਿੰਦੇ ਆ ਵੀ ਹੁਣ ਮੱਕੀ ਕੰਨਾਂ ਨੂੰ ਹੱਥ ਲਵਾ ਤੇ ਅੱਜ ਤੋਂ ਅਗਾਂਹ ਮੱਕੀ ਨਹੀਂ ਲਾਉਂਦੇ, ਕਿਉਂਕਿ ਬਰਸਾਤਾਂ ਦੇ ਟਾਈਮ ਚੱਲਣ ਡਿਆ ਆ ਤੇ ਮਸ਼ੀਨ ਜਿਹੜੀ 4x4 ਵੱਢਦੀ ਆ ਤੇ ਬਹੁਤ ਜ਼ਿਆਦਾ ਜਿਹੜਾ ਖਪਾ ਏਕੜਾਂ ਦੇ ਮੱਕੀ ਨੂੰ ਪੈਲੀ 'ਚ ਕੱਢਣ ਦਾ ਜਿਹੜਾ ਹੁਣ ਕਿਸਾਨਾਂ ਨੂੰ ਪੈ ਰਿਹਾ। ਤਕਰੀਬਨ 10,000 ਰੁਪਈਆ ਜਿਹੜਾ ਵਾ ਉਹ ਮਸ਼ੀਨ ਵਾਲੀ ਜਿਹੜੇ ਆ ਵਢਾਈ ਲੈ ਰਹੇ ਆ। ਤੇ ਪਰ ਜਦੋਂ ਮੁੜ ਕੇ ਮੰਡੀ 'ਚ ਚੱਲ ਜਾਂਦੇ ਆ, rate ਵਾਲੇ ਬੰਨੇ ਵੇਂਹਦੇ ਆ, ਜਦੋਂ ਲੱਖ ਲੱਖ ਰੁਪਈਏ ਦੀ ਕਿੱਲੇ ਦੀ ਨਿਕਲਣ ਡਈ ਆ, ਫਿਰ ਉਦੋਂ ਫਿਰ ਕਹਿੰਦੇ ਆ ਵੀ ਅਗਲੇ ਸਾਲ ਫਿਰ ਲਾਵਾਂਗੇ। ਸੋ ਮੱਕੀ ਦੇ rate ਨੇ ਇਸ ਵਾਰ ਜਿਹੜੇ ਆ ਕਿਸਾਨ ਪੂਰੇ ਜਿਹੜੇ ਆ ਉਹ ਰਜਾਤੇ ਆ। ਸੋ ਝਾੜ ਦੀ ਜੇ ਗੱਲ ਕਰ ਲਈਏ ਤੇ ਹੁਣ ਇਸ ਟਾਈਮ ਜਿਹੜਾ ਝਾੜ ਆ ਉਹ ਜਿਹੜੀ ਸੁੱਕੀ ਮੱਕੀ ਆ 40 ਤੋਂ 45 ਕੁਇੰਟਲ ਦੇ ਵਿੱਚ ਵਿੱਚ ਸੁੱਕੀ ਮੱਕੀ ਨਿਕਲ ਰਹੀ ਹੈ ਤੇ ਗਿੱਲੀ ਜਿਹੜੀ ਆ ਤੇ ਗਿੱਲੀ ਮੱਕੀ ਜਿਹੜੀ ਆ ਉਹ 55 ਤੋਂ 65 ਕੁਇੰਟਲ ਦੇ ਵਿੱਚ ਵਿੱਚ ਤੱਕ ਜਿਹੜੀ ਆ ਉਹ ਨਿਕਲ ਰਹੀ ਆ। ਤੇ ਜੇ rate ਦੀ ਗੱਲ ਕਰ ਲਈਏ, rate ਬਹੁਤ ਵਧੀਆ ਚੱਲੀ ਜਾਂਦੇ। ਸੁੱਕੀ ਮੱਕੀ ਜਿਹੜੀ ਆ ਉਹ 2350 ਰੁਪਈਏ ਨੂੰ ਜਿਹੜੀ ਆ ਤਰਨ ਤਾਰਨ ਵਿਕੀ ਆ ਤੇ ਗਿੱਲੀ ਮੱਕੀ ਦੇ ਵੱਖੋ ਵੱਖਰੇ rate ਆ। ਸੋ ਜੇ ਆਪਾਂ ਜਾਂਦੇ ਹਾਂ ਤਲਾ ਦੇਣੀ ਆ ਪੱਖਾ ਲਾ ਕੇ ਤੇ ਉਹ ਜਿਹੜੀ ਆਪਣੀ 1650 ਰੁਪਈਏ ਨੂੰ ਵਿਕਦੀ ਆ ਤੇ ਜੇ ਥੋੜ੍ਹੀ ਬਹੁਤ ਧੁੱਪ ਲਵਾਉਂਦੇ ਆ 2-3 ਘੰਟੇ ਦੀ ਜਿਹੜੀ ਆ ਉਹ 2000 ਰੁਪਈਏ ਤੱਕ ਵੀ ਵਿਕ ਜਾਂਦੀ ਆ।